ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਬਹੁਤ ਦਿਲੋਂ ਧੰਨਵਾਦ, ਜੋ ਇਹ ਨਜਾਇਜ਼ ਕਬਜ਼ਿਆਂ ਦਾ ਅੱਜ ਛੁਟਕਾਰਾ ਕਰਵਾਇਆ। ਤੇ ਸਾਡੇ ਹਰਮਨ ਪਿਆਰੇ ਐਮਐਲਏ ਸੁਰਿੰਦਰ ਸਿੰਘ ਗੈਰੀ ਵੜਿੰਗ ਜੀ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਸਾਰੇ ਪਿੰਡ ਵੱਲੋਂ ਧੰਨਵਾਦ, ਜੋ ਸਾਡੀ ਬਹੁਤ ਸਾਰੀ ਮਦਦ ਕੀਤੀ ਹੈਗੀ ਆ ਜੀ। ਤੇ ਕੁਝ ਗੱਲਾਂ ਪਿੰਡ ਦੇ ਸਰਪੰਚ ਸਾਹਿਬ ਉਹ ਵੀ ਤੁਹਾਡੇ ਨਾਲ ਕਰਨਗੇ ਜੀ। ਸਰਪੰਚ ਸਾਹਿਬ, ਕੀ ਦੇਖ ਰਹੇ ਹੋ ਜੀ ਅੱਜ ਦੇ?
ਸਾਡੇ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ, ਉਹਨਾਂ ਨੇ ਸਾਰਾ ਉਪਰਾਲਾ ਕਰਾਇਆ ਸਾਨੂੰ। ਤੇ ਬਹੁਤ ਚਿਰ ਤੋਂ ਲੋਕ ਇਹਦੇ ਤੇ ਕਾਬਜ਼ ਸੀ ਤੇ ਬਹੁਤ ਸਾਡੇ ਤੇ ਇਹਨਾਂ ਨੇ ਕੇਸ ਵੀ ਕਰੇ, ਬੁਰੇ ਹਾਲ ਬਹੁਤ ਕੀਤਾ ਤੇ ਆਪਾਂ ਕੇਸ ਜਿੱਤ ਗਏ। ਤੇ ਇਹਦੇ ਨਸ਼ੇੜੀ ਬਹੁਤ ਬੈਠਦੇ ਸੀ। ਇਹਨਾਂ ਦੇ ਤਿੰਨ ਬੰਦੇ ਐਸੇ ਨੇ ਜਿਨ੍ਹਾਂ ਦੇ ਨਸ਼ੇ ਤੇ ਪਰਚੇ ਹੋਏ ਨੇ ਹੁਣ ਤਿੰਨ ਤੇ ਇਹਨਾਂ ਦੇ ਮੁੰਡਿਆਂ ਦੇ। ਉਹ ਸਾਰਾ ਆਪਾਂ ਨਸ਼ੇ ਤੋਂ ਵੀ ਇਹਨੂੰ ਰਹਿਤ ਕਰਨਾ। ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਪਿੰਡ ਵੱਲੋਂ, ਸਾਰੇ ਵੱਲੋਂ। Thank you. ਛੋਟੇ ਦਰਖਤ ਦਾ ਕਢਾ ਦਿਓ ਪਟਵਾਰੀ ਕਹਿੰਦਾ। ਸਮਾਨ ਉੱਥੇ ਲੱਗੀ ਆ ਉਹਦਾ ਥੋੜਾ ਜਿਹਾ ਉਹਦੇ ਕਰਕੇ ਅੰਦਰ ਨੂੰ ਸੁਧਾਰ। ਕੋਈ ਨਾ ਰਾਤ ਹੀ ਮਾੜਾ ਜਿਹਾ ਨੌੜੀ ਆਉਣੀ।